ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਕੌਮੀ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਅੱਜ ਬਟਾਲਾ ਦੇ ਵਿੱਚ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਮੁਲਾਕਾਤ ਕਰਨ ਪਹੁੰਚੇ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਦਾ ਕਹਿਣਾ ਸੀ ਕਿ ਜੋ ਕਣਕ ਦੀ ਨਾੜ ਨੂੰ ਕਿਸਾਨ ਅੱਗ ਲਾ ਰਹੇ ਹਨ, ਉਹ ਗਲਤ ਹੈ, ਕਿਉਂਕਿ ਇਸ ਫਸਲ ਦਾ ਜੋ ਉੱਪਰ ਵਾਲਾ ਹਿੱਸਾ ਹੈ ਉਹ ਇਨਸਾਨਾਂ ਦੇ ਲਈ, ਜਦਕਿ ਤੂੜੀ ਜਾਨਵਰ ਦੇ ਹਿੱਸੇ ਦੀ ਰੋਟੀ ਦੀ ਹੈ, ਜਦਕਿ ਜੋ ਨਾੜ ਹੈ ਉਹ ਧਰਤੀ ਮਾਂ ਦਾ ਹਿੱਸਾ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਕਿਸਾਨ ਇਸ ਗੱਲ ਨੂੰ ਸਮਝਣ ਕਿ ਇਹ ਅੱਗ ਲਾਉਣਾ ਗਲਤ ਹੈ ਅਤੇ ਕੁਦਰਤ ਦੇ ਨਾਲ ਵੱਡਾ ਖਿਲਵਾੜ ਹੈ। ਸਰਕਾਰ ਵੀ ਜੋ ਕਿਸਾਨਾਂ ਤੇ ਅੱਗ ਲਾਉਣ ਤੇ ਕੇਸ ਦਰਜ ਕਰ ਰਹੀ ਹੈ, ਉਸ ਦੀ ਜਗ੍ਹਾ ਕਿਸਾਨਾਂ ਨੂੰ ਪਿੰਡ-ਪਿੰਡ ਕੈਂਪ ਲਾ ਕੇ ਜਾਗਰੂਕ ਕਰੇ। ਇਸ ਦੇ ਨਾਲ ਹੀ ਗੁਰਨਾਮ ਸਿੰਘ ਚੜੂਨੀ ਨੇ ਵੀ ਕਿਹਾ ਕਿ ਜੋ ਕੇਂਦਰ ਸਰਕਾਰ ਦੇ ਵੱਲੋਂ ਨਵੇਂ ਹਾਈਵੇ ਬਣਾਏ ਜਾ ਰਹੇ ਹਨ, ਉਹਨਾਂ ਦੇ ਲਈ ਜੋ ਕਿਸਾਨਾਂ ਦੀਆਂ ਜ਼ਮੀਨਾਂ ਲਈਆਂ ਜਾ ਰਹੀਆਂ ਹਨ, ਉਹਨਾਂ ਦੇ ਪੂਰੇ ਮੁੱਲ ਦਿੱਤੇ ਜਾਣੇ ਚਾਹੀਦੇ ਹਨ।
ਦੇਖੋ, ਅਹ, ਜੇ ਮੁਆਵਜ਼ਾ ਸਹੀ ਤਰੀਕੇ ਨਾਲ ਨਹੀਂ ਮਿਲਦਾ ਤੇ ਕਿਸਾਨਾਂ ਨੂੰ ਵਿਰੋਧ ਕਰਨਾ ਚਾਹੀਦਾ ਹੈ ਤੇ ਸਰਕਾਰ ਜਿਹੜੀ ਹੈ ਉਹਨੂੰ ਸੁਣਨਾ ਚਾਹੀਦਾ, ਐਵੇਂ ਹਰ ਗੱਲ 'ਚ ਧੱਕਾ ਨਹੀਂ ਚੱਲਦਾ। ਤੇ ਅਹ, ਕਿਉਂਕਿ ਕਿਸਾਨ ਜ਼ਮੀਨ ਜਿਹੜੀ ਹੈ ਉਹ ਸਾਰਾ ਕਿਸਾਨ ਦਾ ਜਿਹੜਾ ਪਰਿਵਾਰ ਹੈ ਉਸ ਜ਼ਮੀਨ ਤੇ ਹੀ ਡਿਪੈਂਡ ਹੁੰਦਾ ਹੈ, ਤੇ ਉਹਦਾ ਵੀ ਮੁਆਵਜ਼ਾ ਨਾ ਦੇ ਜਾਂ ਠੀਕ ਮੁਆਵਜ਼ਾ ਨਾ ਦੇ ਤੇ ਉਹ ਕੋਈ ਇਨਸਾਨੀਅਤ ਨਹੀਂ ਹੈ। ਤੇ ਦੂਜੀ ਗੱਲ ਇਹ ਹੈ ਕਿ ਵੀ ਜਿਹੜੀ ਇਹ ਸੜਕਾਂ ਕੱਢ ਰਹੇ ਨੇ, ਇਹਨਾਂ ਦਾ ਤੇ ਮੁਆਵਜ਼ਾ ਉਂਝ ਵੀ ਜ਼ਿਆਦਾ ਚਾਹੀਦਾ ਹੈ। ਸੜਕਾਂ ਨਹੀਂ, ਇਹ ਐਕਚੁਅਲੀ ਰੇਲਵੇ ਲਾਈਨ ਹੈ। ਰੇਲਵੇ ਲਾਈਨ ਦਾ ਮੇਰਾ ਮਤਲਬ ਇਹ ਹੈ ਵੀ ਜਿਹੜੇ ਰੇਲਵੇ ਲਾਈਨ ਤੇ ਕਾਨੂੰਨ ਲਾਗੂ ਹੁੰਦੇ ਨੇ, ਉਹੀ ਇਹਨਾਂ ਸੜਕਾਂ ਤੇ ਲਾਗੂ ਹੈ। ਮਤਲਬ ਜਿਵੇਂ ਆਪਾਂ ਰੇਲਵੇ ਲਾਈਨ ਕ੍ਰੋਸ ਨਹੀਂ ਕਰ ਸਕਦੇ, ਇੱਕ ਕਿਸਾਨ ਦਾ ਪਰਲੇ ਪਾਸੇ ਅੱਧੀ ਜ਼ਮੀਨ ਰਹਿ ਗਈ, ਅੱਧੀ ਉਰਲੇ ਪਾਸੇ ਰਹਿ ਗਈ, ਤੇ ਜੇ ਉਹ ਸੜਕ ਦੇ ਉੱਤੇ ਨੂੰ ਕ੍ਰੋਸ ਕਰਕੇ ਪਰਲੇ ਪਾਸੇ ਆਪਣਾ ਖੇਤ ਦੇਖਣ ਜਾਂਦਾ ਹੈ ਤੇ ਸੜਕ ਦੇ ਉੱਤੇ ਉਹਦਾ ਐਕਸੀਡੈਂਟ ਹੋ ਜਾਂਦਾ, ਕੋਈ ਕਲੇਮ ਨਹੀਂ ਉਹ ਕਰ ਸਕਦਾ।
ਕੀ ਉਹ ਪਹੁੰਚੇਗਾ ਜੀ?
ਨਹੀਂ, ਐਕਚੁਅਲੀ ਜਿਹੜਾ ਪਾਣੀ ਦਾ ਮੈਟਰ ਹੈ ਨਾ, ਦੇਖੋ, ਪਾਣੀ ਤੇ ਸਾਰਾ ਦੇਸ਼ ਲੜਦਾ ਹੈ, ਦੁਨੀਆ ਲੜਦੀ ਹੈ, ਹਰਿਆਣਾ Punjab ਦੇ ਨਾਲ ਲੜਦਾ ਹੈ, Punjab ਹਰਿਆਣੇ ਦੇ ਨਾਲ ਲੜਦਾ ਹੈ, ਦੂਜੇ ਸਟੇਟਾਂ 'ਚ ਪਾਣੀ ਪਾਣੀ ਦਾ ਹਾਹਾਕਾਰ ਮਚੀ ਹੈ, ਪਤਾਲ 'ਚ ਪਾਣੀ ਚਲਾ ਗਿਆ ਹੈ। ਪਰ ਅਸਲੀਅਤ ਕੀ ਹੈ? ਅਸਲੀਅਤ ਇਹ ਹੈ ਕਿ ਜਿੰਨਾ ਪਾਣੀ ਦੇਸ਼ ਨੂੰ ਚਾਹੀਦਾ ਹੈ, ਉਸ ਤੋਂ ਜ਼ਿਆਦਾ ਪਾਣੀ ਰੱਬ ਸਾਨੂੰ ਦੇ ਰਿਹਾ ਹੈ। ਜਿਹੜਾ ਪਹਿਲਾ ਸਟਾਕ ਹੈ ਉਹ ਉਹਨੂੰ ਛੱਡੋ, ਜਿਹੜਾ ਰੱਬ ਸਾਨੂੰ ਤਾਜ਼ਾ ਪਾਣੀ ਦੇ ਰਿਹਾ ਹੈ, ਉਹ ਜਿੰਨੀ ਸਾਨੂੰ ਲੋੜ ਉਸ ਤੋਂ ਜ਼ਿਆਦਾ ਦੇ ਰਿਹਾ ਹੈ। ਜੇ ਆਪਾਂ ਪੂਰੇ ਭਾਰਤ ਦਾ ਆਪਾਂ ਹਿਸਾਬ ਕਿਤਾਬ ਲਾਈਏ ਤੇ ਪੂਰੇ ਭਾਰਤ ਦੇ ਵਿੱਚ ਅਹ, ਜਿਹੜੀ ਬਾਰਿਸ਼ ਹੁੰਦੀ ਹੈ, ਜਿਹੜਾ ਪਾਣੀ ਬਹਿ- ਅਹ, ਨਹਿਰਾਂ 'ਚ ਵਹਿ ਕੇ ਜਾ ਰਿਹਾ ਹੈ, ਉਹ ਕਰੀਬ ਕਰੀਬ ਇਕਹੱਤਰ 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 ਲੱਖ ਟੀਐਮਸੀ ਹੈ, ਤੇ ਅਹ, ਜਿਹੜਾ ਯੂਜ਼ ਹੋ ਰਿਹਾ ਉਹ ਕਰੀਬ ਵੀਹ ਬਾਈ ਪੱਚੀ ਦੇ ਕਰੀਬ ਕਰੀਬ ਹੋ ਰਿਹਾ, ਬਾਕੀ ਸਾਰਾ ਵਹਿ ਕੇ ਜਾ ਰਿਹਾ। ਤੇ ਜੇ ਉਸ ਪਾਣੀ ਨੂੰ ਬੰਨਿਆ ਜਾਏ, ਜਾਂ ਤੁਸੀਂ ਇਹ ਮੰਨੋ ਕਿ ਅਹ, ਪਿੱਛੇ ਬਾਰਿਸ਼ ਹੋਈ ਹੈ, ਕਣਕ ਦੇ ਵਿੱਚ ਪਾਣੀ ਖੜਾ ਹੈ ਤੇ ਕਣਕਾਂ ਮਾਰੀਆਂ ਗਈਆਂ ਕਈ ਜਗ੍ਹਾ ਤੇ, ਉਹ ਪਾਣੀ ਨੂੰ ਜੇ ਤਲਾਵਾਂ ਦੇ ਵਿੱਚ ਇਕੱਠਾ ਕੀਤਾ ਜਾਏ, ਯਾਨੀ ਉਹਦੇ ਨਾਲ ਤਿੰਨ ਚਾਰ ਫਾਇਦੇ ਹੁੰਦੇ ਨੇ। ਇੱਕ, ਸਾਡਾ ਪਾਣੀ ਬਚਦਾ ਜਿਹੜਾ ਅਸੀਂ ਜ਼ਮੀਨ ਚੋਂ ਕੱਢ ਰਹੇ ਹਾਂ। ਦੂਜਾ, ਜਿਹੜੇ ਸਾਡੀ ਬਾੜ ਨਾਲ ਫਸਲ ਮਰਦੀ ਹੈ ਉਹ ਬਚਦੀ ਹੈ। ਤੀਜਾ, ਜਿਹੜੀ ਸਾਡੀ ਸੁੱਕੇ ਨਾਲ ਮਰਦੀ ਹੈ ਉਹ ਬਚਦੀ ਹੈ। ਚੌਥਾ, ਜਿਹੜਾ ਬਿਜਲੀ ਸਾਡੀ ਖਰਚ ਹੁੰਦੀ ਹੈ, ਇੱਕ ਪਾਣੀ ਅਸੀਂ ਦੋ ਸੌ ਫੁੱਟ ਮੋਟਰ ਪਿਛਾ ਕੇ ਕੱਢਣਾ, ਇੱਕ ਪਾਣੀ ਉੱਤੇ ਪਿਆ ਉਹ ਦੇਣਾ, ਉਹ ਬਿਜਲੀ ਬਚਦੀ ਹੈ।
ਕਿਸਾਨਾਂ ਵੱਲੋਂ ਵੀ ਅੱਗ ਲਗਾਈ, ਬਹੁਤ ਖਿਲਵਾੜ ਹੋ ਰਿਹਾ, ਉਹਦੇ ਬਾਰੇ ਕੋਈ?
ਇਸ ਤਰ੍ਹਾਂ ਹੈ ਜੀ, ਇੱਥੇ ਮੈਂ ਇਹ ਕਹਾਂਗਾ ਕਿ ਕਿਸਾਨਾਂ ਨੂੰ ਸਮਝਣਾ ਚਾਹੀਦਾ ਹੈ, ਪਤਾ ਨਹੀਂ ਇਹਨਾਂ ਦੀ ਬੁੱਧੀ ਕਿੱਧਰ ਗਈ। ਜਿਹੜੇ ਕਣਕ 'ਚ ਆਪਾਂ ਰੀਪਰ ਨਾਲ ਤੂੜੀ ਬਣਾ ਲਈ, ਉਦੋਂ ਬਾਅਦ ਵੀ ਅੱਗ ਲਾ ਰਹੇ ਨੇ। ਦੇਖੋ, ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਜਿਹੜੀ ਆਪਾਂ ਫਸਲ ਖੇਤ ਦੇ ਵਿੱਚ ਬੀਜਦੇ ਹਾਂ, ਉਹਦੇ 'ਚ ਧਰਤੀ ਮਾਂ ਦਾ ਵੀ ਹਿੱਸਾ ਹੈ। ਥੱਲੇ ਦੀ ਜਿਹੜੀ ਚਾਰ ਉਂਗਲ ਜਿਹੜੇ ਫਸਲ ਹੈ ਉਹ ਧਰਤੀ ਮਾਂ ਦੇ ਨਾਂ ਦੀ ਹੈ, ਅਸੀਂ ਉਹਨੂੰ ਵੀ ਅੱਗ ਲਾਤੀ। ਉਦੋਂ ਉੱਤੇ ਬੱਲਾਂ ਤੱਕ ਦੀ ਜਿਹੜੀ ਫਸਲ ਹੈ ਉਹ ਡੰਗਰਾਂ ਦੇ ਨਾਂ ਦੀ ਹੈ। ਉਦੋਂ ਉੱਤੇ ਜਿਹੜਾ ਅਨਾਜ ਹੁੰਦਾ ਹੈ ਉਹਦੇ 'ਚ ਆਪਾਂ ਗੁਰਦੁਆਰੇ ਨੂੰ ਦਿੰਦੇ ਹਾਂ, ਉਹਦੇ 'ਚ ਆਪਾਂ ਮੰਦਿਰ ਨੂੰ ਦਿੰਦੇ ਹਾਂ, ਉਹਦੇ 'ਚ ਆਪਾਂ ਗਾਂ ਦੀ ਰੋਟੀ ਕੱਢਦੇ ਹਾਂ, ਉਹਦੇ 'ਚ ਆਪਾਂ ਕੁੱਤੇ ਨੂੰ ਪਾਉਂਦੇ ਹਾਂ, ਉਹ ਉਹ ਹਿੱਸਾ ਜਾਂਦਾ। ਇਹ ਜਿਹੜਾ ਥੱਲੇ ਵਾਲਾ ਚਾਰ ਉਂਗਲ ਹੈ ਇਹ ਧਰਤੀ ਮਾਂ ਦੇ ਨਾਂ ਦਾ ਹੈ, ਉਹਨੂੰ ਅੱਗ ਨਹੀਂ ਲਾਣੀ ਚਾਹੀਦੀ। ਧਰਤੀ ਮਾਂ ਸਾਨੂੰ ਖਾਣ ਵਾਸਤੇ ਦੇ ਰਹੀ ਹੈ, ਅਸੀਂ ਉਹਨੂੰ ਤਪਾਈਏ ਨਾ। ਇਹ ਕਣਕ ਕਣਕ ਦਾ ਜਿਹੜਾ ਹੈ ਰਾ ਮਟੀਰੀਅਲ ਜਿਹੜਾ ਵੀ ਉਹਨੂੰ ਕਹਿੰਦੇ ਆ, ਉਹਦੇ 'ਚ ਅੱਗ ਨਹੀਂ ਲਾਣੀ ਚਾਹੀਦੀ, ਉਹਨੂੰ ਖੇਤ ਦੇ ਵਿੱਚ ਵਾਹ ਦੇਣਾ ਚਾਹੀਦਾ। ਉਹਦੇ 'ਚ ਕੋਈ ਜਦੋਂ ਤੂੜੀ ਬਣਾ ਲਈ, ਮੇਨ ਮੇਨ ਗੱਲ ਤਾਂ ਉਹਦੇ 'ਚ ਸਾਰੀ ਆ ਹੀ ਗਈ, ਉਹ ਥੋੜ੍ਹਾ ਜਿਹਾ ਜਿਹੜਾ ਰਹਿੰਦਾ ਉਹਨੂੰ ਆਪਾਂ ਖੇਤ ਦੇ ਵਿੱਚ ਵਾਹ ਦੇਣਾ ਚਾਹੀਦਾ, ਨਹੀਂ ਅੱਗ ਲਾਉਣੀ ਚਾਹੀਦੀ। ਕਿ ਇਹਦੇ 'ਚ ਸਰਕਾਰ ਨੂੰ ਐਜੂਕੇਟ ਕਰਨਾ ਚਾਹੀਦਾ। ਇਹ ਮੁਕੱਦਮੇ ਤਾਂ ਸਾਡੇ ਤੇ ਬਣਾਉਂਦੇ ਨੇ, ਕੇਸ ਤੇ ਸਾਡੇ ਤੇ ਬਣਾਉਂਦੇ ਨੇ, ਪਰ ਪਿੰਡਾਂ 'ਚ ਜਾ ਕੇ ਕੈਂਪ ਕੋਈ ਨਹੀਂ ਲਾਉਂਦਾ। ਪਿੰਡਾਂ 'ਚ ਜਾ ਕੇ ਇਹ ਕੋਈ ਨਹੀਂ ਦੱਸਦਾ ਕਿ ਦੇਖੋ ਖੇਤ ਦੀ ਖੁਰਾਕ ਵੀ ਹੈ। ਆਪਾਂ ਪਰਾਲੀ ਨੂੰ ਅੱਗ ਲਾਉਂਦੇ ਹਾਂ, ਪਰਾਲੀ ਜਿਹੜੀ ਹੈ ਕਲਰ ਖਤਮ ਕਰਦੀ ਹੈ, ਪਰ ਉਹ ਸਾਨੂੰ ਦੱਸੇਗਾ ਕੌਣ? ਉਹਨੂੰ ਖੇਤ 'ਚ ਜਿਹੜਾ ਆਪਾਂ ਵੇਸਟ ਕਿਵੇਂ ਕਰਨਾ, ਇਹਦੇ ਗਿਆਨ ਕੌਣ ਦੇਵੇਗਾ? ਤੇ ਇਸ ਕਰਕੇ ਜਿਹੜਾ ਹੈ ਇਹਨਾਂ ਨੂੰ ਮੁਕੱਦਮੇ ਬਣਾਉਣ ਦੀ ਬਜਾਏ ਐਜੂਕੇਸ਼ਨ ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ।
S M Z news ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।